ਟਰੈਕਟਰਾਂ ਦੀ ਕਿਤੇ ਘਾਟ ਆ, ਦੇਖ ਇੱਧਰ ਬੁੱਢੜਾ ਨਾ ਜਾਣੀ ਪੱਟ ਦੂ ਜਗਾਠ ਨਹੀਂ। ਹੈਂ? ਇਹ ਤਾਂ ਛੜਾ ਹੈ ਸਾਨ ਵੀ ਜੇ ਕਿਤੇ ਅੜ ਗਿਆ ਕੰਮ, ਕਿਹੜਾ ਬੈਂਡੀ ਨਹੀਂ ਪੈਂਦੇ ਹੁੰਦੇ ਰੱਸੇ ਨੂੰ।
ਸਾਨ। ਹਾਂ।
ਹੈਂ? ਉਵੇਂ ਉਵੇਂ ਖੜਾ ਇਹ।
ਉਵੇਂ ਖੜਾ।
ਕਿਤੇ ਅੜ ਗਿਆ ਕੰਮ, ਜਦੇ ਮਾਰਨਾ ਗੇਅਰ ਤਾਂ। ਮੂੰਹ ਸਿੱਧਾ ਕਰਕੇ ਖੜਾਇਆ ਵਾ।
ਵੀ ਇੱਧਰ
ਐ ਕੱਟ ਦੇਣਾ, ਨਹੀਂ ਇੱਧਰ ਨੂੰ ਕੱਟ ਦੇਣਾ, ਜਿੱਧਰ ਲੋੜ ਪੈ ਗਈ।
ਚਾਚਾ, ਹੋ ਗਏ ਇਕੱਠੇ?
ਹੋ ਗਏ ਇਕੱਠੇ, ਹੋ ਗਏ।
ਹੁਣ ਕਿੱਥੇ ਹੋਏ ਆ ਇਕੱਠੇ ਇਹ? ਕਿੱਥੇ ਮੇਲੇ ਲੱਗੇ ਆ?
ਪਾਰ।
ਲੈ ਵੀ ਬੰਦੇ ਅਸੀਂ ਤਿੰਨ ਆ, ਟਰੈਕਟਰ ਸਾਡੇ ਕੋਲ ਚਾਰ ਹੋ ਗਏ।
ਆਹੀ ਸੋਚਦੇ ਆ ਵੀ
ਕਿ ਚੌਥਾ ਕਿਹੜਾ ਲੈ ਕੇ ਜਾਊਗਾ? ਹੁਣ ਚਾਚਾ ਦੇਖ, ਹੁਣ ਪੈ ਗਿਆ ਪੰਗਾ, ਹੈ ਨਾ?
ਉਹ ਸਿੱਧੂ ਮੂਸੇ ਵਾਲਾ ਨਾ। ਸਿੱਧੂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਨਾ। ਵੀ ਹੁਣ ਇੱਕ ਇੱਕ ਗੇੜਾ ਲਵਾ ਕੇ ਸ਼ੱਕਰ ਵਰ ਕੇ ਖੇਤ ਬਣਾਏ ਪਏ, ਮੈਂ ਪਹਿਲਾਂ ਵੀ ਕਿਹਾ ਵੀਡੀਓ 'ਚ ਵੀ ਇੱਕ ਵਾਰੀ ਖੂੰਜੇ ਗੁੱਡ ਕੇ, ਚਾਹੇ ਮੈਂ ਪਾਵਾਂ, ਚਾਹੇ ਭੰਗੜੇ ਪਾਵਾਂ।
ਹਾਂ,
ਠੀਕ ਨਹੀਂ ਗੱਲ? ਉਹ ਮਰਜ਼ੀ ਆਪਣੀ ਆ ਜਿਹੜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਡਿਊਟੀ ਲੱਗ ਗਈ ਸਾਡੀ ਦੋਵਾਂ ਜਣਿਆਂ ਦੀ, ਮੇਰੀ ਯਾਰ ਭਾਗੇ ਚਾਚੇ ਦੀ, ਵਲੌਗ ਤੇ ਵੀ ਤੇ ਕੰਮਕਾਰ ਤੇ ਵੀ। ਕਿਉਂ ਚਾਚਾ? ਹੋਰ ਫਿਰ ਅੱਜ?
ਬਸ ਠੀਕ ਆ, ਵਧੀਆ।
ਨਵੀਂ ਤਾਜੀ ਦੱਸ ਵੀ ਅੱਜ ਆਪਾਂ ਨੂੰ ਕਿਆ ਕਿਆ ਕੰਮ ਕਰਨਾ ਅੱਜ, ਸਾਰਾ ਕੁਝ ਦੱਸ ਦੇ ਅੱਜ।
ਕੰਮ ਕਿਆ ਕਰਨਾ ਹੈ?
ਕੰਮ ਕਿਆ
ਤੇ ਆਹ ਬਿਜਾਈ ਕਰਨੀ ਆਪਾਂ ਨੇ ਤਾਂ। ਆਪਾਂ ਉਰੇ ਬੀਜ ਕੇ ਆਹ ਕਿੰਨੇ, 1 ਕਿੱਲਾ ਬੀਜਤਾ।
ਕਿੱਲਾ ਤਾਂ ਆਪਾਂ ਨੇ ਬੀਜਤਾ, ਕਿਉਂਕਿ ਸਵੇਰੇ ਸਵੇਰੇ ਸਾਡਾ ਹਲੇ ਮਨ ਨਹੀਂ ਤਾਂ ਕਰਿਆ ਵਲੌਗ ਸ਼ੁਰੂ ਕਰਨ ਨੂੰ। ਵੀਰ ਜੀ ਸਾਨੂੰ ਕਹਿੰਦਾ ਵੀ ਵਲੌਗ ਸ਼ੁਰੂ ਕਰ ਲਓ, ਮੈਂ ਕਿਹਾ ਕਰਦੇ ਹਾਂ, ਅਸੀਂ ਤਰੀਕੇ ਨਾਲ ਕਰਾਂਗੇ। ਅਸੀਂ ਕਿੱਲਾ ਬੀਜ ਲਿਆ ਪਹਿਲਾਂ, ਸਾਨੂੰ ਘੰਟਾ ਹੋ ਗਿਆ ਸਾਨੂੰ ਆਇਆਂ ਨੂੰ।
ਮਨ ਮੈਨੂੰ ਪੁੱਛ ਵੀ ਕਾਹਤੇ ਨਹੀਂ ਕਰਿਆ?
ਕਾਹਤੇ ਨਹੀਂ ਕਰਿਆ?
ਆ ਯਾਰ, ਪਤਾ ਕਿਆ, ਸਵੇਰੇ ਸਵੇਰੇ ਕੁਛ ਤਾਂ ਥੋੜੇ ਜਿਹੇ ਨਰਮ ਹੁੰਦੇ ਖੇਤ, ਓਸ ਪਈ ਵੀ ਹੁੰਦੀ ਆ।
ਹਾਂ।
ਆ ਮੂਹਰੇ ਨਾ ਲਿਪ ਜੀ ਲੱਗ ਜਾਂਦੀ ਆ।
ਲਿਪ ਜੀ ਲੱਗੀ ਗਈ। ਹੁਣ ਸਾਡਾ ਟਰੈਕਟਰ ਖੁਸ਼ ਹੋ ਕੇ ਚੱਲੂਗਾ। ਹੁਣ ਆਪਾਂ ਨੇ ਸ਼ਾਮ ਤੱਕ ਕਿੰਨੇ ਕਿੱਲੇ ਬੀਜ ਦੇਣੇ?
ਕੰਮ ਤੇ ਉਰੇ ਤਿੰਨ ਤਾਂ ਤਿੰਨ ਉਰੇ ਆ।
ਹਾਂ, ਪੰਜ ਛੇ ਉੱਥੇ ਆ।
ਹਾਂ।
ਇਹ ਸਾਰੇ ਖਿੱਚ ਦੇਣੇ ਆਪਾਂ ਨੇ ਯਾਰ।
ਉਹ ਤਾਂ ਖਿੱਚ ਦਿੰਦੇ ਆ, ਝੋਟਾ ਟਰੈਕਟਰ ਆ।
ਬਾਪੂ ਦੀਆਂ ਵੀ ਆਪਣੇ ਦੀਆਂ ਮੁੱਛਾਂ ਖੜੀਆਂ ਦੇਖ।
ਹੈਂ?
ਆਹ ਦੇ ਬਾਪੂ ਦੀਆਂ ਮੁੱਛਾਂ।
ਨਾ ਲਾਈ ਵੀ ਹਾਲੇ ਜਿਉਂ ਜਿਉਂ ਧੁੱਪ ਨਿਕਲਣੀ ਆ, ਜਿਉਂ ਜਿਉਂ ਖੜੀਆਂ ਹੋਣੀਆਂ।
ਟਰੈਕਟਰ ਕਿਵੇਂ ਚੱਲਦਾ ਫਿਰ, ਤੈਨੂੰ ਪਤਾ ਲੱਗਦਾ ਹੀ ਹੋਣਾ ਕੁਛ।
ਟਰੈਕਟਰ ਦਾ ਫਿਰ ਤੈਨੂੰ ਪਤਾ ਫਿਰ ਉਹ ਆ ਇਹ।
ਕੋਈ ਦੱਸ, ਹਾਵ ਭਾਵ ਦੱਸ ਇਹਦੇ।
ਨਾ ਨਾ, ਟਰੈਕਟਰ ਮਾੜਾ ਯਾਰ, ਮਾੜੀ ਕੋਈ ਚੀਜ਼ ਹੈਗੀ ਤੂੰ ਦੱਸ ਕਿਹੜੀ ਚੀਜ਼ ਮਾੜੀ?
ਮਾੜੀ ਤਾਂ ਚੀਜ਼ ਕੋਈ ਨਹੀਂ ਹੈਗੀ।
ਮਸ਼ੀਨ ਮਾੜੀ।
ਉਹ ਅੱਜ ਤਾਂ ਹਰਕਿਰਤ ਵੀ ਲੱਗ ਗਿਆ ਬਿਜਾਈ ਕਰਨ।
ਹੈਂ?
ਉਹਦੇ ਹਰਕਿਰਤ ਵੀ ਲੱਗ ਗਿਆ ਬਿਜਾਈ ਕਰਨ।
ਹਾਂ, ਨਾ, ਸਾਰੀਆਂ ਐਤਕੀ ਬਿਜਾਈਆਂ ਨਾ ਥੋੜੀਆਂ ਜਿਹੀਆਂ ਉਹ ਹੋ ਗਈਆਂ।
ਲੇਟ ਹੋ ਗਏ।
ਲੇਟ ਹੋ ਗਈਆਂ।
ਹਾਂ।
ਆਹ ਫਸਲ ਗਿਰਨੇ ਕਰਕੇ ਨਾ ਜੀਰੀ।
ਜੀਰੀ ਗਿਰਨ ਕਰਕੇ ਵੀ। ਇੱਕ ਚਾਚਾ ਸਾਰਿਆਂ ਨੇ ਰੌਣੀਆਂ ਕਰਤੀਆਂ, ਧੁੱਪਾਂ ਲੇਟ ਨਿਕਲੀ ਆ।
ਹਾਂ।
ਧੁੱਪ ਜਿਵੇਂ ਹੁਣ ਤਿੱਖੀ ਧੁੱਪ ਨਿਕਲੀ ਆ ਇੰਨੀ।
ਚਾਰ ਕੁ ਦਿਨ ਹੋ ਗਏ ਮਾੜੀ ਜਿਹੀ ਧੁੱਪ ਨਿਕਲਦੀ ਨੂੰ।
ਹਾਂ।
ਨਹੀਂ, ਕੰਬਾਈਨਾਂ ਵੀ ਚੱਲਦੀਆਂ ਉੱਧਰ, ਮਸ਼ੀਨਾਂ ਚੱਲਦੀਆਂ, ਉਹ ਵੀ 12-1 ਵਜੇ ਤੇ ਬਾਅਦ ਨਹੀਂ ਚੱਲ, ਪਹਿਲਾਂ ਨਹੀਂ ਚੱਲਦੀਆਂ ਹੈਗੀਆਂ।
ਹੁਣ ਦੇਖ, ਮੈਂ ਸਵੇਰੇ ਜੈਕਟ ਪਾਈ ਤੀ, ਹੁਣ ਮੈਨੂੰ ਧੁੱਪ ਲੱਗੇ ਤੇ ਖੋਲਣੀ ਪੈਣੀ ਹੈ। ਕਿਉਂਕਿ ਹੁਣ ਕੰਮ ਟਾਈਟ ਹੋ ਰਿਹਾ।
ਟਾਈਟ ਹੋ ਰਿਹਾ, ਟਾਵਰ ਬਣ ਰਹੇ ਆ।
ਹੁਣ ਟਾਵਰ ਬਣ ਰਹੇ ਆ, ਹੁਣ ਗਰਮੀ ਆ ਰਹੀ ਹੈ, ਹੁਣ ਖੋਲ ਦਈਏ। ਬਾਈ ਇਹਦੇ ਪਰ ਇੱਕ ਨਜ਼ਾਰਾ ਟਰੈਕਟਰ ਪਰ ਸਮਾਨ ਜੋ ਮਰਜ਼ੀ ਰੱਖੀ ਚੱਲ, ਸਾਲਾ ਭਰਦਾ ਹੀ ਨਹੀਂ।
ਰਸੋਈ ਜਿੰਨਾ ਸਮਾਨ ਆ ਜਾਂਦਾ।
ਰਸੋਈ ਜਿੰਨਾ ਸਮਾਨ ਆ ਜਾਂਦਾ।
ਹਾਂ, ਮਾੜੀ ਰਸੋਈ ਜਿੰਨਾ ਸਮਾਨ ਆ ਜਾਂਦਾ।
ਜਿੱਦਾਂ ਸ਼ਹਿਰੀਆਂ ਦੀ ਰਸੋਈ 'ਚ ਨਹੀਂ ਸਮਾਨ ਪਿਆ ਹੁੰਦਾ?
ਹਾਂ, ਸ਼ਹਿਰੀਆਂ ਦੀ ਰਸੋਈ 'ਚ।
ਹਾਂ, ਓਨਾ ਸਮਾਨ ਆ ਜਾਂਦਾ। ਮੋਬਾਈਲ ਚਾਹੇ ਜਿੱਥੇ ਮਰਜ਼ੀ ਪਿਆ ਬਾਈ, ਰੱਬ ਨਾ ਕਰੇ ਬਟੂਆ ਗਿਰ ਜਾਵੇ, ਬਟੂਆ ਨਹੀਂ ਕੈਬਨ ਤੇ ਉਹਦੇ ਬਿਨਾਂ ਜਾਣਾ। ਠੀਕ ਨੀ? ਛੋਟੇ ਛੋਟੇ ਹਾਥੀ ਜਿੰਨਾ, ਛੋਟੇ ਹਾਥੀ ਜਿੰਨਾ ਉਹ ਆ ਇਹਦੇ ਵਿੱਚ ਲੈ। ਕੈਬਨ। ਪੋਰੇ ਵਿੱਚ ਮੈਂ ਪੱਤੀ ਮਾਰਤੀ ਬਾਈ।
ਸਾਰੇ ਚੱਲਦੇ ਸੀ?
ਹਾਂ।
ਲਿਪ ਜੀ ਤਾਰ ਤੇ?
ਲਿਪ ਦੀ ਤਾਰ ਤੀ।
ਹੁਣ ਨਹੀਂ ਲੱਗਦੀ ਆਪਣੀ ਲਿਪ, ਆਹੀ ਕਿੱਲਾ ਤਾ ਜਿਹੜਾ ਚ ਲੱਗਦੀ ਸੀ ਬਸ। ਚੱਲ ਹੁਣ ਆਪਾਂ ਖਿੱਚੀਏ।
ਹੋਰ ਸਾਰੇ ਆਏ ਨਾ।
ਹਾਂ, ਹੁਣ ਆਪਾਂ ਬਾਈਆਂ ਨੂੰ ਜਦ ਆਖਰੀ ਕਿੱਲੇ ਚ ਆ ਕੇ ਨਾ, ਫੇਰ ਨਾਲੇ ਚਾਹ ਪੀਨੇ ਆ ਘੁੱਟ ਘੁੱਟ।
ਚਾਹ ਪੀਨੇ ਆ, ਉਹ ਰਹਿ ਗਿਆ ਆਪਣਾ ਪਰਲਾ। ਉਹ ਥੋੜਾ ਜਿਹਾ ਨਰਮ ਜਿਹਾ ਨਾ, ਕੱਲ ਤਾਂ ਛੱਡ ਕੇ ਤੇ, ਨਹੀਂ ਤਾਂ ਪੇਲਤਾ ਤਾ।
ਹਾਂ, ਹਾਂ, ਬਸ ਉਹ ਰਾਤ ਅਸੀਂ ਛੱਡਤਾ ਬਾਈ, ਰਾਤ ਸਾਨੂੰ ਨਰਮਾਈ ਕਰਕੇ ਦੋਵਾਂ ਦਾ ਮਨ ਨਹੀਂ ਕਰਿਆ, ਕਿਉਂਕਿ
ਮੈਂ ਵੀ ਚਲੇ ਗਿਆ ਤਾਂ ਹੋਰ ਪਾਸੇ ਛੱਡ ਗਿਆ ਤਾ। ਗੁੱਸਾ ਤਾਂ ਮੈਨੂੰ ਵੀ ਘਰਦਿਆਂ ਨੇ ਯਾਰ ਬਹੁਤ ਮੈਨੂੰ ਕਿਹਾ, ਹੈਂ, ਜਦ ਤੈਨੂੰ ਕਿਸੇ ਚੀਜ਼ ਦੀ ਘਾਟ ਨਹੀਂ, ਕੋਈ ਜਵਾਬ ਹੀ ਨਹੀਂ ਦਿੰਦਾ ਹੈਗਾ, ਤੂੰ ਕਾਹਤੇ।
ਚੱਲ ਛੱਡ, ਤੈਨੂੰ ਅਸੀਂ ਕਹਿੰਦੇ ਆ ਕੁਛ ਮੈਨੂੰ?
ਨਹੀਂ, ਨਹੀਂ ਯਾਰ, ਮੈਨੂੰ ਆਪਣੇ ਆਪ ਤੇ ਆਉਂਦਾ ਹੈ।
ਆਪਣੇ ਆਪ ਤੇ ਤਾਂ ਤੈਨੂੰ ਫਿਰ ਹੁਣ ਦੇਖ ਪਤਾ ਹੀ ਆ।
ਨਹੀਂ, ਪਤਾ ਕੀ ਗੱਲ ਆ, ਹੁੰਦਾ ਆਪਣੇ ਆਪ।
ਚੱਲ ਹੁਣ ਕੋਈ ਵਧਾਈਆਂ ਵਧੂਈਆਂ ਨਹੀਂ ਕਰਨੀ ਅੱਜ।
ਵਧਾਈਆਂ ਤਾਂ ਉਹ ਮਿਲ ਗਈਆਂ ਭਾਈ, ਵਧਾਈਆਂ।
ਸੱਚ ਬਾਈ, ਜਿਹੜੀ ਅਸੀਂ ਨੇ ਤੁਹਾਨੂੰ ਲੋਕਾਂ ਦੇਖਿਆ ਹੋਣਾ ਤੁਸੀਂ ਨੇ ਵੀ ਹਾਂ ਵਧਾਈਆਂ ਹੋਈਆਂ, ਉਹ ਸਾਡੀ ਪੱਤੀ ਖੋ ਗਈ ਤੀ ਇਹਦੇ ਨਾਲ ਦੀ।
ਉਹ ਉੱਥੇ ਪਈ।
ਇਹਦੇ ਨਾਲ ਦੀ ਪੱਤੀ ਖੋ ਗਈ ਤੀ। ਮੈਨੂੰ ਉਹ ਖੇਤ 'ਚ ਕਹਿੰਦਾ ਗੋਗੀ ਇੱਥੇ ਖੜੇ ਤੇ ਅਸੀਂ, ਕਹਿੰਦਾ ਬਾਈ ਵਧਾਈਆਂ ਹੋ ਗਈਆਂ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਬਸ ਹੋ ਗਈਆਂ, ਕਹਿੰਦਾ ਪੱਤੀ ਗਿਰ ਗਈ। ਮੈਂ ਕਿਹਾ
ਪੱਤੀ ਉਹਨੇ ਲਟਕਾਈ ਵੀ ਤੀ ਯਾਰ, ਡੈਕੇ 'ਚ ਗਿਰ ਗਈ।
ਇੱਥੇ ਲਟਕਾਈ ਵੀ ਤੀ, ਇਹਨੇ ਗੇਰਤੀ। ਉਹ ਅੱਜ ਸਵੇਰੇ ਕੁਦਰਤੀ ਕਹਿੰਦੇ ਹੱਕ ਦੀ ਕਮਾਈ ਹੈ ਨਾ ਚਾਚਾ, ਸਵੇਰੇ ਸਾਜਰੇ ਨਿਗਾਹ 'ਚ ਪੈ ਗਈ ਉਹ। ਤੂੰ ਦੇਖ ਲੈ, 2 ਦਿਨਾਂ ਬਾਅਦ ਮਿਲੀ ਆ ਉਹ।
ਕਿੰਨੇ ਲੋਕ ਲੰਘੇ ਆ।
ਕਿੰਨੇ ਲੋਕ ਲੰਘੇ ਆ, ਕਿਸੇ ਦੀ ਨਿਗਾਹ ਨਹੀਂ ਚੜ੍ਹੀ, ਆਪਾਂ ਨੂੰ ਫੇਰ ਮਿਲ ਗਈ।
ਐਂ ਹੋਆ ਫਿਰ।
ਹਾਂ।
ਠੀਕ ਨੀ ਗੱਲ, ਹੱਕ ਦੀ ਕਮਾਈ ਤਾਂ ਮਿਲ ਜਾਂਦੀ ਆ।
ਹਾਂ।
ਇੱਕ ਵਾਰੀ ਫੌਜੀ ਦਾ ਬਟੂਆ ਨਹੀਂ ਤਾਂ ਗਿਰ ਗਿਆ।
ਹਾਂ, ਉਹ ਇਹਦੇ ਪਰੇ ਪਿਆ ਰਿਹਾ।
ਟਰੈਕਟਰ ਪਰ ਦੂਏ ਉਹ ਨੋਵੋ ਤਾ।
ਹਾਂ, ਦੂਆ ਨੋਵੋ ਤਾ।
ਹਾਂ, ਉਹਦੇ ਪਰ ਤੇ ਮਿਲ ਗਿਆ ਵੀ ਐਂ ਹੋਇਆ।
ਨਾ, ਆਹੀ ਤਾਂ ਇਹਦੀ ਉਹ ਪਾਲਟੀ ਕਰਕੇ ਆਇਆ ਤਾਂ ਉਹਨਾਂ ਨੂੰ ਘਲਾੜੀ ਪਰ।
ਅੱਛਾ।
ਹਾਂ, ਇਹੀ ਲੈ ਕੇ ਗਿਆ ਤਾਂ ਇਹਦੇ ਪਰੇ ਗਿਰ ਗਿਆ ਬਸ।
ਠੀਕ ਆ।
ਚੱਲ।
ਚੀਜ਼ ਨਹੀਂ ਗਿਰਦੀ।
ਕਰੀਏ ਸ਼ੁਰੂ ਫਿਰ?
ਹਾਂ, ਸ਼ੁਰੂ ਕਰ।
ਲੈ ਵੀ ਚਾਚਾ, ਭਰ ਲਾ ਫੇਰ ਮਾਲ।
ਤੱਤ ਕਰਤੇ ਪੂਰੇ?
ਤੱਤ ਪੂਰੇ ਕਰਦੇ ਆ, ਸਲਫਰ 'ਚ ਹੱਥ ਘੁਮਾ ਦੇ ਐਨ ਰਲਾ ਦੇ ਵਿੱਚ। ਗਾਣੇ ਸੁਣਦਾ ਇਹ ਰੋਜ਼ ਹੁਣ। ਕਿਹੜੇ ਕਿਹੜੇ ਸੁਣਦਾ ਇਹ? ਗਾਣੇ ਕਿਹੜੇ ਕਿਹੜੇ ਸੁਣਦਾ?
ਗਾਣੇ ਤਾਂ ਮੈਂ ਜ਼ਿਆਦਾ ਸਿੱਧੂ ਮੂਸੇ ਵਾਲੇ ਦੇ।
ਸਿੱਧੂ ਮੂਸੇ ਵਾਲੇ ਦੇ।
ਇੱਕ ਚਮਕੀਲਾ, ਸਦੀਕ।
ਹੁਣ ਮੇਰੀ ਗੱਲ ਸੁਣ, ਆਪਣਾ 1 ਕਿੱਲਾ ਰਹਿ ਗਿਆ ਆਹ ਵਾਲਾ। ਆਪਾਂ ਨੇ ਨਾ ਹੁਣ ਬੀਜ ਉਨਾ ਕੁ ਪਾਉਣਾ ਵੀ ਮਸ਼ੀਨ ਨਾ ਖਾਲੀ ਹੋ ਜਾਵੇ, ਪਾਰ ਵਾਲੇ ਖੇਤਾਂ 'ਚ 3086 ਬੀਜਣੀ ਆ। ਠੀਕ ਆ?
ਹੁਣ ਥੈਲਾ ਆਪਾਂ ਨੂੰ ਰੇਹ ਦਾ ਤਾਂ ਲਿਆਉਣਾ ਪੈਣਾ ਇੱਕ।
ਰੇਹ ਦਾ ਦੇਖਦੇ ਆ ਵੈਸੇ, ਕਿਆ ਪਤਾ ਸਰੇ ਜਾਵੇ, ਜੇ ਨਾ ਸਰਿਆ ਫਿਰ ਭੱਜ ਕੇ ਚੱਕ ਲਿਆਈਂ। ਹਾਂ।
ਆਹ ਕਿਆ ਚੀਜ਼ ਆ ਜਿਹੜੀ ਵਿੱਚ ਮਿਲਾਈ ਆ?
ਸਲਫਰ।
ਇਹਦਾ ਕਿਆ ਫਾਇਦਾ ਹੈ?
ਇਹਦਾ ਫਾਇਦਾ ਵੀ ਤੱਤ ਹੈ ਇਹ ਵੀ। ਹਾਂ, ਇਹਦੇ ਤੱਤ ਪੂਰੇ।
ਠੀਕ ਆ, ਜਿਵੇਂ ਆਪਾਂ ਜਿਵੇਂ ਸਾਗ 'ਚ ਮੱਖਣੀ ਪਾਉਂਦੇ ਆ।
ਇਹਦਾ ਨੁਕਸਾਨ ਵੀ ਕੋਈ ਨਹੀਂ। ਹਾਂ, ਜਿਵੇਂ ਸਾਗ 'ਚ ਮੱਖਣੀ ਪਾਉਂਦੇ।
ਫਾਇਦਾ ਚਾਚਾ, ਇੱਕ ਤਾਂ ਨਾ ਇਹ ਖੇਤ ਨੂੰ ਖੁਸ਼ਕ ਰੱਖਦਾ।
ਨਾ, ਨਾ, ਵਧੀਆ ਹੈ।
ਦੋ ਤਿੰਨ ਚੀਜ਼ਾਂ ਹੈਗੀਆਂ ਫਾਇਦੇ ਵਾਲੀਆਂ ਵੀ, ਪਰ ਚੱਲ ਜ਼ਿਆਦਾ ਆਪਾਂ ਨੂੰ ਨਹੀਂ ਪਤਾ ਉਹੀ।
ਨਾ, ਫਾਇਦਾ ਹੀ ਵਾ, ਤਾਂ ਹੀ ਬਣਾਈ ਹੈ।
ਹਾਂ, ਕੋਈ ਕਰੂਗੀ ਉਹ ਫਾਇਦਾ, ਆਪਾਂ ਨੇ ਪਾਤੀ ਯਾਰ। ਆਹ ਦੇਖੋ ਕਿਆ ਸੋਹਣੇ ਬੀਜੇ ਗਏ ਆ। ਉਹ ਥੋੜਾ ਜਿਹਾ ਗਿੱਲੇ ਗਿੱਲੇ ਸ਼ੇਡ ਹੋ ਗਏ ਸਾਤੇ, ਥੋੜੇ ਜਿਹੇ 2 ਕੁ ਕਿੱਲੇ। ਹੁਣ ਆਹ ਬਹੁਤ ਸੋਹਣਾ ਬਣੂਗਾ। ਇਹ ਵੀ ਪਰਸੋਂ ਦਾ ਵਾਹਿਆ ਵਾ ਡੈਡੀ ਨੇ। ਇਹ ਬਹੁਤ ਸੋਹਣਾ ਬਣੂਗਾ। ਮੈਂ ਤਾਂ ਹੀ ਮੈਂ ਕਿਹਾ ਚੱਲ ਨਿਓ ਬੀਜ ਦਿੰਨਾ। ਇਹਦਾ ਨਾ ਉਹ ਪਰਲਾ ਪਾਸਾ ਜਾਂ ਮੈਂ ਉਦਣ ਆਲੂਆਂ ਨੂੰ ਪਾਣੀ ਲਾਇਆ ਤਾਂ ਜੌਈਂ ਨੂੰ ਲਾਇਆ ਤਾਂ ਉਦਣ ਥੋੜਾ ਜਿਹਾ ਗਿੱਲਾ ਹੋ ਗਿਆ। ਘੰਟੇ ਤੱਕ ਸੁੱਕ ਜੂ ਓ ਚਾਚਾ। ਘੰਟੇ ਕੁ ਤੱਕ ਸੁੱਕ ਜੂ ਉਹ ਵੀ।
ਆਹੋ, ਘੰਟੇ ਤੱਕ ਕਿਤੇ ਅੱਗ ਬਾਲੀ ਇਹਦੇ।
<laughs>
ਲੈ ਵੀ ਹੁਣ ਤੇ ਵਧੀਆ ਕਰ ਫੁੱਲ।
ਅੱਛਾ।
ਆ ਚੱਕੀ ਤਾਰ ਜੀ ਕਿੱਥੇ ਆ ਉਹ ਸਰੀਆ ਜਿਹਾ?
ਸਰੀਆ ਉਹ ਪਰਲੇ ਪਾਸੇ। ਸਾਨੂੰ ਤਾਂ ਸਰੀਆਂ ਨੇ ਦੁਖੀ ਕਰਿਆ ਪਿਆ। ਕਿੱਥੇ ਰੱਖਤਾ? ਉਰੇ ਤਾਂ ਹੈ ਨਹੀਂ।
ਵਿੱਚ ਦੇਖ।
ਲੱਭ ਲਾ ਯਾਰ ਹੁਣ। ਉਹ ਦੇ ਰੱਖ ਕੇ ਆਇਆ ਵਾ ਉੱਥੇ। ਇਹਦੀ ਤਾਂ ਸਮਝ ਹੀ ਨਹੀਂ ਲੱਗਦੀ, ਕਦੇ ਕਦੇ ਕੁਛ ਖੋ ਦਿੰਦਾ, ਕਦੇ ਕੁਛ ਖੋ। ਆ ਦੋ ਕਰੀ ਫਿਰਦਾ ਪੱਤੀਆਂ ਇਕੱਠੀਆਂ।
ਉਹ ਦੀਪੀ ਜੀ ਤਾਰਨੀ ਆ ਬਾਈ, ਤੂੰ ਚੱਕੀ ਇਹਨੂੰ, ਮੈਂ ਤਾਰੂੰਗਾ।
ਠੀਕ ਆ।
ਨਾਲੇ ਪੋਰ ਪਾਰ ਦੇਖ ਲਈਏ। ਕਿਉਂ ਹਾਲੇ ਤਾਂ ਪਤਾ ਹੀ ਨਹੀਂ ਲੱਗਣਾ।
ਹਾਂ।
5-4 ਦਿਨ ਤੱਕ ਪਤਾ ਲੱਗੂਗਾ ਵੀ ਕਿੱਥੇ ਕੁ ਵਧਾਈਆਂ ਹੋਈਆਂ।
ਕਿੱਥੇ ਕੁ ਵਧਾਈਆਂ ਹੋਈਆਂ। ਵਧਾਈਆਂ ਹੀ ਕਹਿੰਦਾ।
ਆਹ ਫਿਰ।
ਚੱਲ ਠੀਕ ਆ।
ਮਾਰ ਉਹਨੂੰ ਫੋਨ ਵੀ ਮਸ਼ੀਨਾਂ ਚੱਲਦੀਆਂ ਆਪਣੀਆਂ ਕਿ ਨਹੀਂ?
ਹਾਂ, ਹਾਂ, ਪੁੱਛ ਲੈਣਾ, ਪੁੱਛ ਲੈਣਾ।
ਕਿੱਧਰ ਖੜਨਗੇ ਅੱਜ ਨਾਲੇ ਪੁੱਛਾਂ।
ਕਿੱਧਰ ਕਰਨਗੇ, ਇਹਨੂੰ ਕੱਢਣ ਦਾ ਜ਼ਿਆਦਾ ਟੈਨਸ਼ਨ ਆ।
ਆਪ ਨੂੰ ਟਿਕਾਣੇ ਨਾਲ ਮਸ਼ੀਨ ਖੜੀ ਵੀ ਹੋਵੇ ਤਾਂ ਹੀ ਫਾਇਦਾ ਹੈ।
ਹਾਂ, ਹਾਂ।
ਠੰਡ ਨਹੀਂ ਲੱਗਦੀ।
ਚੱਲ ਠੀਕ ਆ, ਚੰਗਾ ਹੁਣ ਆਪਾਂ ਹੁਣ ਅਗਲੇ ਕਿੱਲੇ ਬਾਅਦ ਫੇਰ ਕਰਦੇ ਆਂ ਸ਼ੁਰੂ, ਠੀਕ ਆ? ਚਾਚਾ, ਹੋ ਗਏ ਇਕੱਠੇ?
ਹੋ ਗਏ ਇਕੱਠੇ, ਹੋ ਗਏ।
ਹੁਣ ਕਿੱਥੇ ਹੋਏ ਆ ਇਕੱਠੇ ਇਹ? ਕਿੱਥੇ ਮੇਲੇ ਲੱਗੇ ਆ?
ਪਾਰ।
ਲੈ ਵੀ ਬੰਦੇ ਅਸੀਂ ਤਿੰਨ ਆ, ਟਰੈਕਟਰ ਸਾਡੇ ਕੋਲ ਚਾਰ ਹੋ ਗਏ।
ਆਹੀ ਸੋਚਦੇ ਆ ਵੀ
ਚੌਥਾ ਕਿਹੜਾ ਲੈ ਕੇ ਜਾਊਗਾ? ਹੁਣ ਚਾਚਾ ਦੇਖ, ਹੁਣ ਪੈ ਗਿਆ ਪੰਗਾ ਹੈ ਨਾ, ਬੰਦੇ ਆਪਾਂ ਚਲਾਉਣੇ ਵਾਲੇ ਤਿੰਨ ਆ। ਦੇਖ, ਉਹ ਜਿਹੜਾ ਬੰਦਾ ਆ ਰਿਹਾ, ਉਹ ਦੋ ਟਰੈਕਟਰ ਚਲਾਉਂਦਾ, ਦੇਖ ਲੈ।
ਨਹੀਂ, ਮੈਂ ਮਸ਼ੀਨ ਪਰ ਲੈ ਜਾਊਂਗਾ ਇੱਕ, ਉੱਥੇ ਕਰ ਲੂੰਗਾ।
ਠੀਕ ਹੈ, ਠੀਕ ਹੈ। ਐ ਬਾਬਾ ਜੀ, ਮੈਂ ਕਿਹਾ ਬੰਦੇ ਆਪਾਂ ਤਿੰਨ ਆ, ਟਰੈਕਟਰ ਚਾਰ ਹੋ ਗਏ। ਹਾਂ, ਚਾਚਾ ਚੱਲ ਤਾਰ ਸਮਾਨ ਛੇਤੀ। ਆਏ ਤੇ ਕਹਦੇ ਪਰ ਪਿਆ ਸਾਰਾ ਕੁਛ, ਰੋਟੀ ਖਾ ਕੇ ਲੱਗੀਏ। ਵਾਹ, ਤੇ ਤਿੰਨ ਆ ਤਾਂ ਗਏ, ਜਿੱਥੇ ਆ ਗਏ ਉਹ ਤਾਂ ਗਏ ਬਸ। ਜਿਹੜੇ ਚ ਅਸੀਂ ਆਏ, ਉਹ ਤਾਂ ਅਸੀਂ ਜਦੀ ਬੀਜ ਦਿੰਨੇ ਆ। ਬੀਜ ਤਾਂ ਪਾ ਕੇ ਲਿਆਏ ਅਸੀਂ ਘਰ, ਕਿੱਲੇ ਦਾ ਤਾਂ ਪਾ ਲਿਆਏ।
ਹਾਂ, ਹਾਂ, ਉਹ ਕੰਮ ਆਪਣਾ ਅੱਜ ਬਹੁਤ ਖਿੱਚਿਆ ਪਿਆ। ਉਹ ਉੱਥੇ ਤਾਂ ਵੀ ਲਿਪ ਲੱਗੀ ਅੱਜ ਬਹੁਤ, ਤਾਂ ਹੀ ਅਸੀਂ ਆਰਾਮ ਨਾਲ ਬੀਜੇ ਆ। ਹੁਣ ਤਾਂ ਆਹ ਦੇਖਾਂ ਸੁੱਕੇ ਵਾ, ਇੱਥੇ ਹੀ ਬਹਿ ਜਾਓ, ਇੱਥੇ ਹੀ ਬਹਿ ਜਾਓ। ਚਾਚਾ ਪਾ ਰੋਟੀ। ਬੀਜ ਵੀ ਰੱਖ ਲਿਆ ਏ ਪਾਪਾ ਜੀ ਨੇ। ਤੁਸੀਂ ਅੱਜ ਸੁਹਾਗਾ ਖਾਲੀ ਕਰਤਾ। ਠੀਕ ਹੈ, ਠੀਕ ਹੈ, ਠੀਕ ਹੈ। ਦੋ ਕੁ ਗੇੜੇ। ਪਾਣੀ ਉਹਦੇ ਪਰ ਪਿਆ ਤਾ ਧੋਣੇ ਵਾਲਾ।
ਠੀਕ ਆ, ਬਸ ਹੈਗਾ ਸਾਰੇ ਟਰੈਕਟਰਾਂ ਪਰ ਪੀਣੇ ਵਾਲਾ। ਚਲੋ ਬਾਈ, ਚਲੋ।
ਚਲੋ ਰੋਟੀ ਖਾਓ।
ਸਕਰੀਨ ਜੀ ਬੰਦ ਕਰ ਦੇ। ਜਾਂ ਉਹਨੇ ਕਿੱਲਾ ਰਹਿ ਜੂਗਾ, ਫਿਰ ਮੈਂ ਉਹਦੇ ਤੋਂ ਸੁਹਾਗਾ ਮਾਰੂੰਗਾ।
ਸੁਹਾਗਾ ਪਹਿਲਾਂ ਮਾਰਦਾ, ਹੁਣ ਹਵਾ ਲੱਗ ਜੂਗੀ। ਅੱਛਾ, ਅੱਛਾ, ਠੀਕ ਆ। ਚਲੋ ਫਿਰ ਰੋਟੀ ਖਾ ਕੇ ਆਪਾਂ ਚਾਚਾ ਫੇਰ ਕਰਦੇ ਆ ਉੱਧਰ ਕੰਮ ਸ਼ੁਰੂ।
ਲਾ ਧੋ ਲਾ।
ਹੱਥ ਮੈਂ ਤਾਂ ਧੋ ਕੇ ਆਇਆ ਘਰ।
ਕਾਬੂ ਚ ਆ ਕੰਮ।
ਖਿੱਚ ਦੇਣਾ।
ਆਪਣੇ ਆਹ 3 ਕਿੱਲੇ ਆਪਾਂ ਵਿਆਹ ਤੋਂ ਉੱਥੋਂ ਆ ਕੇ ਬੀਜ ਦਾਂਗੇ। ਐਂ ਤਾਂ ਰੂਟਾਵੇਟਰ ਮਾਰ ਕੇ ਛੱਡ ਦੇਣੇ ਆ।
ਠੀਕ ਹੈ। ਸਵੇਰ, ਕੱਲ੍ਹ ਨੂੰ ਸ਼ਾਮ ਨੂੰ ਸੁਹਾਗਾ ਵੱਜ ਜੂਗਾ ਨਾ ਪਰ।
ਆ ਕੇ ਉੱਥੋਂ ਸੁਹਾਗਾ ਮਾਰ ਕੇ ਬੀਜੀ ਜਾਣੇ। ਅੱਜ ਇਹਨੇ ਮਸ਼ੀਨ ਚਲਾ ਕੇ ਆਪਣਾ ਮਾਰ ਪੱਤਰ ਲੈ ਕੇ ਰੈਡੀ ਕਰ ਲੂਗਾ।
ਆਏ ਹਾਏ। ਚੱਲ, ਚੱਲ, ਚੱਲ। ਲੈ ਵੀ ਉਹ ਚੱਲਿਆ ਹੁਣ, ਫੌਜੀ ਨੇ ਰੋਟਾਵੇਟਰ ਮਾਰਤਾ, ਹੁਣ ਸੁਹਾਗਾ ਲੈ ਕੇ ਚੱਲਿਆ। ਬੰਦੇ ਅਸੀਂ ਤਿੰਨ ਆ, ਟਰੈਕਟਰ ਚਾਰ ਆ, ਇੱਕ ਉਹ ਖੜਾ ਹੈ ਅਰਜਨ ਸਟੈਂਡਰਡ, ਬੁੱਢੜਾ ਨਾ ਜਾਣੀਂ ਪੱਟ ਦੂੰ ਚੁਗਾਠ ਨੀ, ਉਹ ਖੜਾ ਹੈ। ਇਹ ਉਹ ਖੜਾ ਹੈ, ਬੁੱਢੜਾ ਨਾ ਜਾਣੀਂ ਪੱਟ ਦੂੰ ਚੁਗਾਠ ਨੀ। ਇੱਕ ਉਹ ਲੈ ਗਿਆ ਸੁਹਾਗਾ ਫੌਜੀ। ਗੋਗੀ ਚੱਲ ਰਿਹਾ ਕਣਕ ਨੂੰ। ਤੇ ਜਲਬੇੜੇ ਛੱਡ ਕੇ ਆਏ ਆ ਪਰਲੀ ਸਾਈਡ ਮਸ਼ੀਨਾਂ ਜਲਬੇੜੇ। ਪਹਿਲਾਂ ਕੰਟੀਨੈਂਟ ਕਾਲਜ ਕੋਲ ਚੱਲਦੀਆਂ ਤੀਆਂ, ਉਹ ਵੀ ਬੰਦੇ ਦੋ ਆ, ਫਿਰ ਕਟਰ ਬਾਰ ਲੋਡ ਕਰਾ ਕੇ ਉਹਨਾਂ ਦਾ ਪਰਾਂ ਛਡਾ ਕੇ ਆਏ ਆ ਜੱਸਾ ਅਰ ਡਿੰਪੇ ਨਾਲ ਮਸ਼ੀਨਾਂ। ਉਹ ਤੋਂ ਬਾਅਦ ਆ ਕੇ ਫੇਰ ਲੱਗ ਗਏ ਅਸੀਂ ਕਣਕ ਬੀਜਣ। ਬਸ 1 ਕਿੱਲਾ ਇੱਧਰ ਬੀਜਤਾ, ਇੱਕ ਆਹ ਰਹਿ ਗਿਆ ਲਾਸਟ, ਤਿੰਨੇ ਬੀਜਣੇ ਆ, ਆਰਡਰ ਹੋਏ ਆ। ਚੀਫ ਸਾਹਿਬ ਦੇ ਆਰਡਰ ਹੋਏ ਆ, ਕਹਿੰਦੇ ਤਿੰਨੇ ਕਿੱਲੇ ਬੀਜਣੇ ਆ ਉਰਾਂ। ਬਾਕੀ ਤਿੰਨ ਬੀਜ ਆਏ ਅਸੀਂ ਖੂਹ ਪਰ। ਹਾਂ, ਆਉਂਦਾ ਝੋਟਾ ਬੁੱਕਦਾ। ਜਿਹੜੇ ਚਾਰ ਪੰਜ ਖੂੰਜੇ ਜਿਹੇ ਹੁੰਦੇ, ਉਹਨਾਂ ਨੂੰ ਵੀ ਟਾਈਮ ਲੱਗਦਾ, ਬਾਕੀ ਤਾਂ ਹਨੇਰੀ ਪੱਟ ਦਿੰਦੇ ਆ।
ਐਤਕੀਂ ਖੇਤ ਬਹੁਤ ਵਧੀਆ ਬਣਾਏ ਵੇ ਆ, ਲੈ, ਐਨ ਸ਼ੱਕਰ ਵਰਗੇ ਬਣਾਏ ਵੇ ਆ। ਇੱਕ ਵਾਰੀ ਪਹਿਲਾ ਗੇੜਾ ਲਵਾ ਕੇ ਮੁੜ ਕੇ ਤਾਂ ਦੇਖਣੇ ਦੀ ਲੋੜ ਹੀ ਨਹੀਂ ਪੈਂਦੀ। ਬਾਕੀ ਖੂੰਜੇ ਗੁੱਡ ਕੇ ਭੰਗੜੇ ਪਾਓ, ਬੈਠੋ, ਚਾਹੇ ਸੌਂ ਜਾਓ। ਟਰੈਕਟਰ ਵਾਲਾ ਟਰੈਕਟਰ ਚਲਾਊ, ਬਾਕੀ ਜਿਹੜਾ ਪਿੱਛੇ ਬੰਦਾ ਘੁੰਮਦਾ, ਇੱਕ ਵਾਰੀ ਖੂੰਜੇ ਗੁੱਡ ਕੇ ਸੌਂ ਜਾਓ, ਆਪਣਾ ਆਰਾਮ ਨਾਲ ਕਰੋ। ਜੀ ਕਰਦਾ ਭੰਗੜੇ ਪਾਓ ਢੋਲੀ ਲਿਆ ਕੇ। ਉਹ ਸਿੱਧੂ ਮੂਸੇਵਾਲਾ ਲਾ। ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਲਾ। ਸਿੱਧੂ ਮੂਸੇਵਾਲਾ ਲਾ। ਉਹ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਸੁਣਾ ਯਾਰ।
ਬੋਲ ਲਾ, ਬੋਲ ਲਾ ਤੇ ਭਾਜੀ।
ਬੋਲਿਆ ਮੈਂ। ਇੱਕ ਮੁੱਛ ਖੜੀ, ਇੱਕ ਵਾਰੀ ਟੇਢੀ ਜਿਹੀ ਹੋਈ ਯਾਰ, ਮਾੜੀ ਸਿੱਧੀ ਕਰ। ਮਾੜਾ ਜਿਹਾ ਫਰਕ ਆ ਜਮਾਂ ਹੀ ਅੱਧੇ ਕੁ ਸੂਤ ਦਾ।
ਭਾਈ ਲੱਗ ਗਿਆ।
ਠੀਕ ਆ।
ਇਹਦਾ
ਭਾਈ ਵੀ ਆ, ਬਾਕੀ ਸਾਡੂ ਵੀ ਆ।
ਸਾਡੂ ਵੀ ਆ।
ਹਾਂ, ਮਤਲਬ ਭਾਈ ਵੀ ਆ, ਸਾਡੂ ਵੀ ਆ।
ਹੁਣ ਮੈਨੂੰ ਐਂ ਦੱਸ, ਆਹ ਕਿੱਲਾ ਬੀਜ ਕੇ ਗਾਹਾਂ ਤੇਰੇ ਕੋਲ ਇਨਫੋਰਮੇਸ਼ਨ ਆਈ ਆ ਵੀ ਅੱਗੇ ਬੀਜਣੀ ਆ ਕਿ ਨਹੀਂ?
ਨਹੀਂ, ਨਹੀਂ, ਆਹੀ ਬੀਜਣੀ ਆ, ਬਾਕੀ ਹੋਰ ਦੇਖਦੇ ਕੰਮ ਧੰਦਾ। ਬਾਕੀ ਆਪਣੀ ਤਾਂ ਹੁਣ 5-4 ਦਿਨ ਹੋ ਗਏ, 24 ਘੰਟੇ ਡਿਊਟੀ ਆ।
24 ਘੰਟੇ ਡਿਊਟੀ ਆ, ਨਾਈਟ ਸ਼ਿਫਟ ਵੀ ਚੱਲਦੀ ਆ।
ਉਹ SSP ਨੂੰ ਕਹਿ ਕੇ ਨਾ, ਸਿਫਾਰਸ਼ ਪਵਾ ਕੇ।
ਹਾਂ।
ਬਾਕੀ 24 ਘੰਟੇ ਨਾਈਟ ਦੀ ਵੀ ਕਰਾਈ ਦੀ ਆਪਾਂ ਨੇ।
ਅੱਛਾ।
ਬਾਕੀ ਦਿਨ ਦੀ ਵੀ ਕਰਾਈ ਦੀ ਆ।
ਠੀਕ ਹੈ। ਸਿਫਾਰਸ਼ ਕਿਹਦੇ ਕੋਲ ਪਵਾਈ ਤੀ?
ਉਹ DIG ਨੂੰ ਮਾਰਿਆ ਤਾ ਫੋਨ।
ਨਾ, ਨਾ, ਆਈ ਕਿਹਦੇ ਕੋਲ ਸਿਫਾਰਸ਼?
ਹੈਂ?
DIG ਨੇ ਕਿਹਨੂੰ ਫੋਨ ਕਰਿਆ?
DIG ਨੇ ਤਾਂ, DIG ਆਪਣਾ ਚੱਲਣਾ, ਉਹਨੇ ਆਪ ਮਾਰਨਾ।
ਅੱਛਾ।
ਬਸ ਕਲਮ ਦੀ ਮਾਰ।
ਠੀਕ ਹੈ।
ਘੁੱਗੀ ਮਾਰਤੀ, ਮੈਂ ਕਹਿੰਦਾ ਵੀ DIG।
ਘੁੱਗੀ ਵੀ ਮਾਰਤੀ?
ਹਾਂ, ਹਾਂ।
ਘੁੱਗੀ ਦਾ ਕਿਆ ਕਸੂਰ ਤਾ ਸਾਲਾ?
ਸਾਈਨ ਕਰਤੇ।
ਅੱਛਾ, ਅੱਛਾ।
ਹੁਣ 4-5 ਦਿਨ ਡਿਊਟੀ ਤੇਰੀ ਰਾਤ ਦੀ ਆ, ਕਿ ਸਿਫਾਰਸ਼ ਪਵਾਈ ਤੀ।
ਠੀਕ ਹੈ, ਠੀਕ ਹੈ।
ਰਾਤ ਦੀ ਵੀ, ਦਿਨ ਦੀ ਵੀ। ਰਾਤ ਨੂੰ ਤਾਂ ਕਹਿੰਦਾ ਤੈਂ ਸੌਣਾ ਹੀ।
ਨਾਲੇ ਮਿੱਠਾ ਮਿੱਠਾ ਜਿਹਾ ਹੱਸੀ ਜਾਂਦਾ।
ਬਾਕੀ ਯਾਰ ਸਭ ਚਲੇ ਚੁਲੇ ਜਾਂਦੇ ਆ ਕਹਿੰਦਾ।
ਹਾਂ।
ਬਾਕੀ ਕਹਿੰਦਾ ਤੈਂ ਬਸ ਉੱਥੇ ਆਰਾਮ ਤੇ ਪੈਣਾ ਹੀ ਆ।
ਬਸ, ਬਸ।
ਸਿਫਾਰਸ਼ ਪਵਾਈ ਤੀ।
ਠੀਕ ਹੈ, ਠੀਕ ਹੈ, ਠੀਕ।
ਹਾਂ, ਠੀਕ ਨੀ ਗੱਲ? ਬੰਦਿਆਂ ਨੂੰ ਛੱਡ ਦੇਣਾ ਆਪਾਂ ਨੇ, ਕਹੂੰਗਾ ਜਾਓ ਵੀ ਹੁਣ ਤੁਸੀਂ, ਕੋਈ ਚੱਕਰ ਨਹੀਂ ਹੈਗਾ। ਠੀਕ ਨੀ ਗੱਲ?
ਐਂ ਤਾਂ ਤੂੰ ਬੰਦਾ ਘੈਂਟ ਆ ਯਾਰ।
ਹਾਂ, ਨਾਲੇ ਸਰੀਰ ਬਣੂਗਾ।
ਨਾਲੇ ਸਰੀਰ ਬਣੂਗਾ।
ਉਹ ਤਾਂ ਪੈਣਾ ਹੀ ਹੈ ਯਾਰ।
ਠੀਕ, ਠੀਕ।
ਨੀ ਗੱਲ? ਪਰਮਾਤਮਾ ਨੇ ਇੰਨੀ ਵਧੀਆ ਸੁਣੀ। ਪਰਸੋਂ ਮਸ਼ੀਨਾਂ ਘਰਾਂ ਆ ਗਈਆਂ।
ਹਾਂ।
ਕੱਲ ਤਾਂ ਨਹੀਂ, ਪਰਸੋਂ ਮਸ਼ੀਨਾਂ ਘਰਾਂ ਆ ਗਈਆਂ।
ਹਾਂ।
ਮੈਂ ਕਿਹਾ ਚੱਲ ਨਾਲੇ ਘਰਾਂ ਮਿਲ ਆਈਏ।
ਨਾਲੇ ਘਰਾਂ ਮਿਲ ਆਈਏ।
ਠੀਕ ਨੀ ਗੱਲ?
ਨਾ, ਠੀਕ ਹੈ।
ਹਾਂ, ਇੱਕ ਦਿਨ ਦੀ ਛੁੱਟੀ ਮਿਲ ਗਈ ਸੀ। ਘਰਾਂ ਮਿਲ ਆਈਏ।
ਹੋਰ ਹੁਣ ਨਵੇਂ, ਮੈਨੂੰ ਦੱਸ ਅੱਗੇ ਬੀਜਣੀ ਹੈ ਕਿ ਆਹੀ ਬੀਜਣਾ ਫਿਰ? ਤੈਨੂੰ ਫਿਰ ਤਾਂ ਆਰਾਮ ਨਾਲ ਬੀਜਾਂ।
ਬੀਜਣਾ ਹੈ।
ਨਹੀਂ ਫਿਰ।
ਆਰਾਮ ਨਾਲ ਬੀਜ ਚਾਹੇ ਸੀਤਾ ਨਾਲ ਬੀਜ।
ਹਾਂ।
ਸੀਤਾ ਕਿਹੜੇ ਜਵਾਬ ਦਿੰਦੀ ਆ ਵੀ ਆਰਾਮ ਨਾਲ ਬੀਜਣੇ ਤੇ।
ਹਾਂ।
ਆਪਾਂ ਚੱਲੀ ਜਾ। ਹੁਣ ਤੈਨੂੰ ਮੈਂ ਕੌਫੀ ਪੀਣੀ ਆ ਕਿ ਚਾਹ ਪੀਣੀ ਆ?
ਚਾਹ ਪਿਲਾ ਘੁੱਟ ਯਾਰ।
ਰੋਟੀ ਖਾਣੀ ਆ, ਦੇਖ ਲਾ, ਉਹ ਵੀ ਆ। ਐ ਨਹੀਂ ਮੁਲਤਾਨੀ ਢਾਬੇ ਮੰਗਣਾ ਨਾ।
ਸਮਾਨ।
24 ਘੰਟੇ ਸਰਵਿਸ ਆ, ਲੈ।
ਲੈ ਹੁਣ ਚਾਹ ਪਿਲਾ ਦੇ ਘੁੱਟ। ਉਹ ਜਿੱਥੇ ਜੀ ਕਰਦਾ ਪਾਪਾ ਜੀ ਟਰੈਕਟਰ ਉੱਥੇ ਹੀ ਖੜਾ ਜਾਂਦਾ, ਉਹਨੂੰ ਉੱਥੇ ਹੀ ਖੜਾ ਗਿਆ। ਹੁਣ ਉਹ ਚੱਕ ਕੇ ਸੁਹਾਗਾ ਫੇਰਨ ਲੱਗ ਗਿਆ, ਦੇਖ।
ਆਏ ਹੋਆ ਫਿਰ। ਟਰੈਕਟਰਾਂ ਦੀ ਕਿਤੇ ਘਾਟ ਆ, ਦੇਖ ਇੱਧਰ ਬੁੱਢੜਾ ਨਾ ਜਾਣੀ ਪੱਟ ਦੂ ਜਗਾਠ ਨਹੀਂ। ਹੈਂ? ਤਾਂ ਖੜਾ ਹੈ ਸਾਨ ਨਾਲ।
ਸਾਨ।
ਵੀ ਜੇ ਕਿਤੇ ਅੜ ਗਿਆ ਕੰਮ, ਕਿਹੜਾ ਬੈਂਡੀ ਨਹੀਂ ਪੈਂਦੇ ਹੁੰਦੇ ਰੱਸੇ ਨੂੰ।
ਹਾਂ।
ਹੈਂ? ਉਵੇਂ ਉਵੇਂ ਖੜਾ ਇਹ।
ਉਵੇਂ ਖੜਾ।
ਕਿਤੇ ਅੜ ਗਿਆ ਕੰਮ, ਜਦੇ ਮਾਰਨਾ ਗੇਅਰ ਤਾਂ ਮੂੰਹ ਸਿੱਧਾ ਕਰਕੇ ਖੜਾਇਆ ਵਾ।
ਵੀ ਇੱਧਰ
ਐਂ ਕੱਟ ਦੇਣਾ, ਨਹੀਂ ਇੱਧਰ ਨੂੰ ਕੱਟ ਦੇਣਾ, ਇੱਧਰ ਲੋੜ ਪੈ ਗਈ।
ਠੀਕ ਹੈ, ਠੀਕ ਹੈ। ਸਾਲੇ ਤੇਰੀ ਆਹੀ ਗੱਲਾਂ ਸਾਨੂੰ ਵਧੀਆ ਲੱਗਦੀਆਂ ਤੇ ਤੈਨੂੰ ਤਾਂ ਹੀ ਉਡੀਕੀ ਗਏ ਅਸੀਂ।
ਨਹੀਂ, ਕੋਈ ਚੱਕਰ ਘਾਟਾ ਖੜਾ ਕਿ ਨਹੀਂ?
ਖੜਾ।
ਚੱਕੀ ਮੂੰਹ ਉੱਧਰ ਨੂੰ।
ਖੜਾ ਹੈ, ਖੜਾ ਹੈ।
ਹਾਂ, ਇਹ ਤਾਂ ਐਂ ਕਹਿੰਦਾ ਵੀ ਐਂ ਲਾਈਨ ਦੇ ਉੱਪਰ ਨੂੰ ਟੱਪ ਜੂਗਾ, ਦੇਖ। ਗਰਨ ਦੇ ਉੱਪਰ ਨੂੰ ਵੀ ਸਿੱਧਾ ਕਰ, ਜੇ ਨਾ ਛੇੜਦਾ ਸੈਲਫ ਮਾਰ ਕੇ ਛੱਡ ਦੇ।
ਹਾਂ।
ਗਰਨ ਦੇ ਉੱਪਰ ਨੂੰ ਟੱਪ ਕੇ ਲਾਈਨ ਦੇ ਉੱਪਰ ਨੂੰ, ਬਾਕੀ ਇੱਧਰ ਨੂੰ ਝੋਟੇ ਵਾਲੀ ਪੈਲੀ ਚ ਨੂੰ ਹੋ ਕੇ।
ਨਹੀਂ। ਨਾ, ਨਾ, ਪੈਰ ਬੀਜਣੇ ਤਾਂ ਆਪਾਂ ਨੇ ਉਰੇ ਵਾਲੇ ਆ।
ਉਹ ਯਾਰ, ਇਹਦਾ ਕੋਈ ਪਰਵਾਹ ਨਹੀਂ, ਜਿੱਧਰ ਨੂੰ ਕਰਤਾ ਇਹਨੂੰ ਸਿੱਧਾ, ਇਹਨੇ ਕਿਤੇ ਮੁੜਨਾ ਹੈ।
ਚਾ ਪਾਣੀ ਪਾ ਘੁੱਟ ਫਿਰ, ਬੀਜ ਕੇ ਕਿੱਲਾ ਆਹ ਲੱਗੀ ਅੱਗੇ ਕੰਮ ਨੂੰ। ਤੂੰ ਐਂ ਦੇਖ ਲੈ ਵੀ ਆਪਾਂ ਨੂੰ ਜਿੰਨਾ ਕੰਮ ਦਿੰਦੇ ਆ, ਆਪਾਂ ਓਨਾ ਪੂਰਾ ਕਰ ਦਿੰਦੇ ਆ ਸ਼ਾਮ ਤੱਕ।
ਇਹ ਤਾਂ ਜੇ ਆਪਾਂ ਨਾ, ਮੇਰੀ ਗੱਲ ਸੁਣ, ਰੌਲਾ ਨਾ ਪਾਈਏ ਵੀ ਆਪਾਂ ਜੇ ਜਿੰਨਾ ਕੰਮ ਦੇ ਦਿੱਤਾ ਆਪਾਂ ਨੂੰ, ਜੇ ਆਪਾਂ 12 ਕੁ ਵਜੇ ਵੀ ਲਾਈਏ, ਬਸ ਨਜ਼ਾਰਾ ਆਇਆ ਵਾ ਐਤਕੀ।
ਹਾਂ।
ਮੈਂ ਤਾਂ ਤੈਨੂੰ ਐਂ ਕਹਿਣਾ ਹੈ, ਦੇਖ ਵੀ ਹੁਣ ਇੱਕ ਇੱਕ ਗੇੜਾ ਲਵਾ ਕੇ ਸ਼ੱਕਰ ਵਰਗੇ ਖੇਤ ਬਣਾਏ ਪਏ, ਮੈਂ ਪਹਿਲਾਂ ਵੀ ਕਿਹਾ ਵੀਡੀਓ 'ਚ ਵੀ ਇੱਕ ਵਾਰੀ ਖੂੰਜੇ ਗੁੱਡ ਕੇ, ਚਾਹੇ ਮੈਂ ਪਾਵਾਂ ਚਾਹੇ ਭੰਗੜੇ ਪਾਵਾਂ, ਠੀਕ ਨਹੀਂ ਗੱਲ?
ਹਾਂ।
ਉਹ ਮਰਜ਼ੀ ਆਪਣੀ ਆ, ਜਿਹੜੀ ਐ ਪੋਰ ਨਹੀਂ ਰੁਕਦਾ ਕੋਈ।
ਪੌਰ ਨਹੀਂ ਰੁਕਦਾ।
ਹਾਂ।
ਫਿਰ ਤੂੰ ਹੁਣ ਐਂ ਕਰੀਂ, ਤੂੰ ਹੁਣ ਮਾਲ ਰਲਾ ਲਾ, ਆਪਾਂ ਜਾਣ ਲੱਗੇ ਮਸ਼ੀਨ ਫੁੱਲ ਕਰ ਲਾਂਗੇ।
ਨਾ ਨਾ, ਮਾਲ ਤਾਂ ਮੈਂ ਮਾਲ?
ਪੱਲੀ ਉਰੀ ਵਿਛਾ। ਆਹੀ ਕਾਲਾ ਮਾਲ ਆ, ਦੇਖ, ਆ ਦੇਖ, ਆ ਕਾਲਾ ਮਾਲ।
ਕਾਲਾ ਮਾਲ?
ਕਾਲਾ ਉਹ ਭੂਰਾ ਮਾਲ ਨਾ, ਕਣਕ ਬੰਨਾ।
ਉਹ ਮਾਲ। ਭੂਰਾ ਮਾਲ। ਹਾਂ, ਉਹ ਵਧੀਆ ਹੁੰਦਾ।
ਹੁਣ ਚਾਹ ਤਾਂ ਪਾ ਦੇ, ਪਾਣੀ ਉਹ ਪਾਈ ਜਾਂਦਾ, ਖਾ ਲੈਂਦਾ ਜ਼ਿਆਦਾ ਇਹ ਰੋਟੀ, ਪਤਾ ਇਹਨੂੰ ਲੱਗਦਾ ਨਹੀਂ। ਪਰ ਪਾਣੀ ਦੇ ਤਿੰਨ ਗਲਾਸ ਪੀ ਗਿਆ।
ਉਹ ਨਹੀਂ ਯਾਰ, 3 ਵਜੇ ਦਾ ਗਲਾਸ ਧੋਤਾ ਯਾਰ, ਇਹ ਪਾਣੀ ਦਾ ਦੋ ਘੁੱਟ ਪੀਤੇ ਆ।
ਲੈ ਚਾਹ ਪਾ ਘੁੱਟ।
ਉਹ ਕੌਣ ਖੜਾ ਹੈ?
ਲੱਖਾ ਚਾਹ। ਉਹ ਚਾਹ ਪਾ ਦੇ। ਚਲ ਬਸ। ਹੋਰ ਨਵੀਂ ਤਾਜ਼ੀ ਕੋਈ?
ਨਵੀਂ ਤਾਜ਼ੀ ਬਈ ਅਖਬਾਰ 'ਚ, ਅਖਬਾਰ ਆਪਾਂ ਪੜ੍ਹਦੇ ਆਂ।
ਨਵੀਂ ਤਾਜ਼ੀ।
ਨਵੀਂ ਤਾਜ਼ੀ ਅਖਬਾਰ 'ਚ, ਅਖਬਾਰ ਆਪਾਂ ਪੜ੍ਹਦੇ ਨਹੀਂ।
ਠੀਕ ਹੈ, ਠੀਕ।
ਚਾਹ ਪੀ ਲਾ।
ਠੀਕ ਹੈ, ਠੀਕ ਹੈ। ਕਿਹਨੂੰ ਕਿਹਾ?
ਆਊਗੀ ਗੱਡੀ ਕਿ ਨਹੀਂ?
ਲੋ ਬਾਈ ਜੀ, ਨਿਬੜ ਗਿਆ ਕੰਮ, ਸਵੇਰ ਦੇ ਲੱਗੇ ਵੇ ਆ।
ਰੂਟਾਵੀਟਰ ਵਾਲੇ ਦਾ ਵੀ ਨਿਬੜ ਗਿਆ, ਸੁਹਾਗੇ ਵਾਲਾ ਮੈਂ ਘਰਾਂ ਛੱਡਿਆ ਟਰੈਕਟਰ, ਭਾਗਾ ਚਾਚਾ ਬੀਜ ਵਾਲਾ ਲੈ ਗਿਆ। ਬਾਈ ਆ ਗਿਆ ਤਾਂ ਬਾਈ ਨੇ ਮੇਰੇ ਨਾਲ ਮਦਦ ਕਰਾਈ।
ਕਰਾਈ ਥੋੜ੍ਹੀ ਜਿਹੀ ਅੱਜ।
ਹਾਂ, ਥੋੜ੍ਹੀ ਜਿਹੀ ਮਦਦ ਕਰਾਈ, ਮੈਂ ਵੀ ਜਦਾਂ ਨੱਠ ਭੱਜ ਕਰ ਰਿਹਾ ਤਾ। ਚਲੋ, ਵਲੌਗ ਸਾਡਾ ਅੱਜ ਇੱਥੇ ਤੱਕ ਤਾ, ਜਿੰਨਾ ਕੁ ਬਣਿਆ ਬਾਈ ਪਿਆਰ ਜ਼ਰੂਰ ਦਿਓ।
ਅੱਜ ਗੋਗੀ ਨੇ ਬਣਾਇਆ ਵਲੌਗ।
ਟਾਈਮ ਤਾਂ ਲੱਗਿਆ ਨਹੀਂ ਤਾਂ ਮੈਂ ਬਹੁਤ ਔਖਾ ਟਾਈਮ ਕੱਢ ਕੱਢ ਕੇ ਬਣਾਇਆ। ਚੱਲ ਫਿਰ ਚੱਲ, ਚੱਲ ਤੋਰ ਘਰ ਨੂੰ ਟਰੈਕਟਰ।